ਪੰਜਾਬ ਸਰਕਾਰ ਵੱਲੋਂ ਇੱਕ ਦਿਨ ਡੀਸੀਓ ਐਸਐਸਪੀ ਦੇ ਨਾਲ ਇਨੀਸ਼ੀਏਟਿਵ ਦਿੱਤਾ ਹੈ ਅੱਜ ਜ਼ਿਲ੍ਹਾ ਗੁਰਦਾਸਪੁਰ ਐਸਐਸਪੀ ਆਫਿਸ ਜਿਹੜੇ ਗੁਰਦਾਸਪੁਰ ਦੇ ਜਿਹੜੇ ਮੈਰਿਟੋਰੀਅਸ ਜਿਹੜੇ ਬੱਚੇ ਸਟੂਡੈਂਟ 10th 12th ਦੇ ਅਲੋਂਗ ਵਿਦ ਡੀਓਸ ਆ ਉਹ ਅੱਜ ਐਸਐਸਪੀ ਦਫਤਰ ਆਏ ਸੀ ਐਂਡ ਉਹਨਾਂ ਦਾ ਉਹਨਾਂ ਦੇ ਨਾਲ ਐਸਐਸਪੀ ਦਫਤਰ ਦੇ ਸਾਰੇ ਅਧਿਕਾਰ ਦੇ ਨਾਲ ਅਲੋਂਗ ਵਿਦ ਪੁਲਿਸ ਫੰਕਸ਼ਨਰੀ ਦੇ ਨਾਲ ਅਸੀਂ ਉਹਨਾਂ ਦੇ ਨਾਲ ਇੰਟਰੈਕਸ਼ਨ ਕਰਵਾਇਆ ਹੈਗਾ ਉਹਨਾਂ ਨੇ ਪੁਲਿਸ ਦੀ ਫੰਕਸ਼ਨਿੰਗ ਨੂੰ ਸਮਝਿਆ ਹੈਗਾ ਪੁਲਿਸਿੰਗ ਦੇ ਜਿਹੜੇ ਤਰੀਕੇ ਤੌਰ ਤਰੀਕੇ ਹੈਗੇ ਗਵਰਨਮੈਂਟ ਦੇ ਇਨੀਸ਼ੀਏਟਿਵਸ ਹੈਗੇ ਇਵਨ ਪੰਜਾਬ ਪੁਲਿਸ ਦੀ ਜਿਹੜੀ ਫੰਕਸ਼ਨਿੰਗ ਹੈ ਉਹਨਾਂ ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਗਿਆ ਹੈਗਾ ਇਸ ਤੋਂ ਇਲਾਵਾ ਉਹਨਾਂ ਨੂੰ ਕਮਿਊਨਿਟੀ ਪੁਲਿਸਿੰਗ ਉਹ ਸਾਂਸ ਦੇ ਇਨੀਸ਼ੀਏਟਿਵ ਬਾਰੇ ਵੀ ਜਾਣੂ ਕਰਵਾਇਆ ਗਿਆ ਬੱਚਿਆਂ ਨੂੰ ਕਾਫੀ ਇਸ ਬਾਰੇ ਕਾਫੀ ਅਵੇਅਰਨੈਸ ਵੀ ਮਿਲੀ ਹੈਗੀ ਐਂਡ ਬੱਚਿਆਂ ਨੂੰ ਮੋਟੀਵੇਸ਼ਨ ਦੇ ਤੁਕਿ ਉਹਨਾਂ ਨੇ ਉਹਨਾਂ ਦੀ ਪਰਫਾਰਮੈਂਸ ਬਹੁਤ ਵਧੀਆ ਕੀਤੀ ਇਸ ਕਰਕੇ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈਗਾ ਅ ਇਸ ਦੇ ਇਲਾਵਾ ਇਹਨਾਂ ਨੂੰ ਜਿਹੜੇ ਜਨਰਲ ਫੰਕਸ਼ਨਿੰਗ ਹੈਗੀ ਜਿਦਾਂ ਕਿ ਪਬਲਿਕ ਡੀਲਿੰਗ ਪਬਲਿਕ ਲਾਈਟਨਿੰਗ ਉਸ ਬਾਰੇ ਵੀ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਉਹਨਾਂ ਦੇ ਨਾਲ ਡੀਟੈਕਟ ਕੀਤਾ ਇਸ ਤੋਂ ਇਲਾਵਾ ਉਹਨਾਂ ਨੇ ਸਰੇ ਸਾਡੇ ਅਫਸਰ ਸਾਈਬਾ ਨਾਲ ਵੀ ਇੰਟਰੈਕਟ ਕੀਤਾ ਐਂਡ ਇਸ ਕਰਕੇ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਬਾਕੀ ਫੰਕਸ਼ਨਿੰਗ ਦੇ ਬਾਰੇ ਵੀ ਜਿਹਦੇ ਜਿਹਦੇ ਵਿੱਚ ਪ੍ਰੀਵੈਂਸ਼ਨ ਆਫ ਦਾ ਕਰਾਈਮ ਲਾ ਨਾਡ ਡੀਪੈਂਡੈਂਸਟਿੰਗ ਇਸ ਤੋਂ ਇਲਾਵਾ ਜਿਹੜੇ ਕਾਨੂੰਨ ਵਿਵਸਥਾ ਨੂੰ ਨਿਕਟਣ ਲਈ ਪੁਲਿਸ ਦੀ ਜਿਹੜੀ ਹੈਗੀ ਪੁਲਿਸ ਉਹ ਪਬਲਿਕ ਦੇ ਜਿਹੜੇ ਇਨੀਸ਼ੀਏਟਿਵਸ ਹੈਗੇ ਉਹਨਾਂ ਦੇ ਜਿਹੜੇ ਕੋਆਰਡੀਨੇਸ਼ਨ ਹੈ ਉਹਨਾਂ ਨੂੰ ਮੈਂ ਤਾਂ ਵੀ ਇਹਨਾਂ ਨੂੰ ਦੱਸੀ ਗਈ ਸੀਗੀ ਤੋ ਮੈਂ ਅਗੇਨ ਉਹਨਾਂ ਨੇ ਬੱਚਿਆਂ ਨੂੰ ਸਾਰਿਆਂ ਨੂੰ ਮੇਰੀ ਆਪਣੀ ਤਰਫੋਂ ਪੁਲਿਸ ਪ੍ਰਸ਼ਾਸਨ ਗੁਦਾਸਪੁਰ ਦੀ ਤਰਫੋਂ ਬੈਸਟਿਸਿਸ ਕਹਿਣਾ ਕਿ ਉਹਨਾਂ ਨੇ ਕਾਫੀ ਜਿਹੜੇ ਮੈਰਿਟ ਤੇ ਆ ਕੇ ਕਾਫੀ ਆਪਣੇ ਏਰੀਆ ਦਾ ਨਾਮ ਆਪਣੀ ਫੈਮਿਲੀ ਦਾ ਨਾਮ ਰੋਸ਼ਨ ਕੀਤਾ ਹੈਗਾ ਔਰ ਸਾਡੇ ਵੱਲੋਂ ਇਹਨਾਂ ਨੂੰ ਵਧਾਈਆਂ ਵੀ ਦਿੱਤੀ ਗਈ ਐਂਡ ਜਿਹੜੇ ਫਿਊਚਰ ਵਾਸਤੇ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ ਇਹਦੇ ਨਾਲ ਹੀ ਅਸੀਂ ਇਹਨਾਂ ਨੂੰ ਕਿਹਾ ਕਿ ਵੀ ਸਾਡੇ ਵੱਲੋਂ ਅਗਰ ਕੋਈ ਵੀ ਗੁਦਾਸਪੁਰ ਪੁਲਿਸ ਦਾ ਆਲਵੇਸ ਵਿਦ ਥੈਮ ਐਂਡ ਅਸੀਂ ਇਨ ਫਿਊਚਰ ਵੀ ਉਹਨਾਂ ਦਾ ਕੋਈ ਕੈਰੀਅਰ ਪ੍ਰੋਸਪੈਕਟ ਵਾਸਤੇ ਗਾਈਡੈਂਸ ਵਾਸਤੇ ਅਸੀਂ ਆਲਵੇਜ਼ ਅਵੇਲੇਬਲ ਹਾਂ ਥੈਂਕ ਯੂ ਜੀ ਅੱਜ ਪੰਜਾਬ ਸਰਕਾਰ ਦੀ ਇੱਕ ਨਵੀਂ ਸਕੀਮ ਇੱਕ ਦਿਨ ਬੀਸੀ ਐਸਐਸਪੀ ਦੇ ਨਾਲ ਜੋ ਬੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਸਰਕਾਰੀ ਸਕੂਲ ਦੇ ਬੱਚੇ ਜੋ ਮੈਰਿਟ ਲਿਸਟ ਵਿੱਚ ਆਏ ਹਨ 10ਵੀਂ ਅਤੇ 12ਵੀਂ ਕਲਾਸ ਦੇ ਬੱਚੇ ਉਹ ਸਵੇਰ ਤੋਂ ਅੱਜ ਸਾਡੇ ਨਾਲ ਨੇ ਜਿਹੜੇ तकरीबन 8:38 ਹੋ ਚੁੱਕੇ ਮੇਰੇ ਰੈ residense ਤੇ ਆ ਗਏ ਉਸ ਤੋਂ ਲੈ ਕੇ ਹੁਣ ਤੱਕ ਪਹਿਲਾ ਡੀਸੀ ਆਫਿਸ ਆਇ ਇੱਥੋਂ ਸਾਰਾ ਕੁਝ ਦੇਖਿਆ ਕਿਵੇਂ ਡੀਸੀ ਆਫਿਸ ਸਾਰਾ ਕੰਮ ਹੁੰਦਾ ਹੈ ਖੰਦਾ ਸੇਵਾ ਕੇਂਦਰ ਪਰਤ ਕੇਂਦਰ ਹੋਰ ਕੰਮ ਕਾਜ ਐਸਟੀਐਮ ਆਫਿਸ ਤਹਿਸੀਲ ਆਫਿਸ ਸੋ ਬਚਿਆ ਨੂੰ ਉਸ ਤੋਂ ਬਾਅਦ ਫਿਰ ਐਸਐਸਪੀ ਸਾਹਿਬ ਦੇ ਆਫਿਸ ਗਏ ਉਹਨਾਂ ਨੂੰ ਮਿਲੇ ਉਹਨਾਂ ਦੇ ਨਾਲ ਫਕਲ ਜਾਣਕਾਰੀ ਹਾਸਲ ਕੀਤੀ ਸੋ ਪੀਐਸਐਫ ਦੇ ਵਿੱਚ ਬੱਚਿਆਂ ਨੂੰ ਜਾਣ ਦਾ ਮੌਕਾ ਮਿਲਿਆ ਸੋ ਉੱਥੇ ਰੀਸੈਂਟਰ ਜੋ ਆਪਣਾ ਇੰਟਰਨੈਸ਼ਨਲ ਬਾਰਡਰ ਹੈ ਉਸ ਬਾਰੇ ਆਪਰੇਸ਼ਨਸ ਬਾਰੇ ਡੀਜੀ ਸਾਹਿਬ ਉਹਨਾਂ ਨੇ ਬੱਚਿਆਂ ਨਾਲ ਵਿਚਾਰ ਪੰਗਾ ਕੀਤਾ ਸੋ ਇਹ ਸਾਰਾ ਜੋ ਇੱਕ ਨਵੀਂ ਸਕੀਮ ਸਰਕਾਰ ਨੇ ਸਟਾਰਟ ਕੀਤੀ ਹੈ ਇਸ ਨਾਲ ਬੱਚਿਆਂ ਨੂੰ ਜਾਦਾ ਐਕਸਪੋਜ਼ਰ ਬੱਚਾਂ ਦੀ ਹੌਸਲਾ ਬਸਾਈ ਅਤੇ ਇਹਨਾਂ ਨੂੰ ਇੱਕ ਜਿੰਦਗੀ ਦੇ ਵਿੱਚ ਹੋਰ ਮਿਹਨਤ ਕਰਨ ਅਤੇ ਆਪਣੀ ਮੰਜ਼ਿਲ ਮਕਾਮ ਮੁਕਾਸਿਰ ਕਰਨ ਦੀ ਪ੍ਰੇਰਨਾ ਦੇ ਸਕਦੇ ਹਾਂ ਜਿੱਦਾਂ ਦੇ ਬੱਚੇ ਪੰਜਾਬ ਦਾ ਹੈ ਤੇ ਇਹਨਾਂ ਵਾਸਤੇ ਕੋਈ ਸਕਾਲਰਸ਼ਿਪ ਜਾਂ ਕੋਈ ਸਰਕਾਰ ਦੇ ਨੁਮਾਇੰਦੇ ਫਿਲਹਾਲ ਫਿਲਹਾਲ ਜੋ ਜਿੰਨਾ ਸਾਡੇ ਕੋਲੇ ਪਹਿਲੀ ਵਾਰ ਹੀ ਆਏ ਨੇ ਸੋ ਅਸੀਂ ਇਹਨਾਂ ਨੂੰ ਇਹੋ ਪ੍ਰੇਰਿਤ ਕੀਤਾ ਹੈ ਕਿ ਤੁਸੀਂ ਮਿਹਨਤ ਨਾਲ ਜੋ ਤੁਸੀਂ ਮੰਜ਼ਿਲ ਆਪਣੇ ਵਾਸਤੇ ਚੁਣੀ ਹੈ ਜੋ ਮਕਾਮ ਆਪਣੇ ਵਾਸਤੇ ਚੁਣਿਆ ਆਪਣੀ ਮਿਹਨਤ ਅਤਕਾ ਉਸ ਨੂੰ ਹਾਸਲ ਕਰੋ ਕਾਜ਼ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅਸੀਂ ਇਹਨਾਂ ਨੂੰ ਪੂਰਾ ਆਸ਼ਵਾਸਨ ਦਵਾਉਂਦੇ ਹਾਂ ਕਿ ਜਿਹੜੀ ਵੀ ਹੈਲਪ ਸਰਕਾਰ ਵੱਲੋਂ ਸਹੂਲਤ ਚਾਹੀਦੀ ਹੋਏਗੀ ਅਸੀਂ ਇਹਨਾਂ ਨੂੰ ਕੀ ਕਰਾਂਗੇ ਅਗਰ ਨਾ ਬੱਚਾਂ ਨੂੰ ਕੀ ਪ੍ਰਾਪਨਾ ਮਿਲੇਗੀ ਇਹਨਾਂ ਨੂੰ ਮਿਹਨਤ ਹੋਰ ਮਿਹਨਤ ਕਰਨ ਦਾ ਆਪਣੇ ਮੁਕਾਮ ਹਾਸਲ ਕਰਨ ਲਈ ਪ੍ਰੇਰਿਤ ਹਾਂ। ਇੰਪਲ ਵਿੰਦਾ ਕਰਾ ਐਂਡ ਮੈਂ ਮੈਂ ਪਲੱਸ 2 ਵਿੱਚ 9487 ਮਾਰਕਸ ਲੈਨੇ 500 ਚੋਂ ਜਿਹੜੇ ਕਿ 97.4 ਪਰਸੈਂਟੇਜ ਆਨਦੀਆ ਐਂਡ ਸਟੇਟ ਮੈਰਿਟ ਲਿਸਟ ਵਿੱਚ 13th ਰੈਂਕ ਲਿਆ ਆ ਓਲਓਵਰ ਪੰਜਾਬ ਐਂਡ ਉਸੇ ਤਹਿਤ ਅੱਜ ਆਪਾਂ ਇੱਥੇ ਗੁਰਦਾਸਪੁਰ ਆਏ ਹੋਏ ਹਾਂ ਜਿਸ ਸਾਧਨਾ ਮਿਲੀ ਅੱਜ ਆਪਾਂ ਐਸਐਸਪੀ ਸਾਹਿਬ ਨਾਲ ਮਿਲੇ ਐਂਡ ਉਹਨੇ ਵੀ ਪ੍ਰੋਪਰ ਵਰਕਿੰਗ ਕੀ ਉਹ ਕਿੱਥੇ ਕਿੱਥੇ ਉਹਨਾਂ ਦਾ ਕੀ ਕੀ ਕੰਮ ਹੁੰਦਾ ਹੈ ਅੱਜ ਆਪਾਂ ਸਾਰਾ ਕੁਝ ਜਾਣਿਆ ਸਾਰਾ ਫਰਦ ਕੇਂਦਰ ਬਾਰੇ ਹੋ ਗਿਆ ਅੱਜ ਜਾਂ ਸੇਵਾ ਕੇਂਦਰ ਬਾਰੇ ਸਾਰਾ ਬਾਰਡਰ ਸਕਿਉਰਿਟੀ ਫੋਰਸ ਸਭ ਕਿੱਦਾਂ ਵਰਕ ਕਰਦੇ ਆ ਕਿੱਦਾਂ ਕਿੱਦਾਂ ਕਰੇ ਕਿਹੜੇ ਡਿਪਾਰਟਮੈਂਟਸ ਵਗੈਰਾ ਹੁੰਦੇ ਨੇ ਸਾਨੂੰ ਇਸ ਪ੍ਰੋਪਰ ਅਚ ਨੋਲੇਜ ਮਿਲੀ ਐਂਡ ਉਹਨਾਂ ਦੀ ਸਟਰਗਲ ਸਟੋਰੀਜ਼ ਸੁਣ ਕੇ ਸਾਨੂੰ ਹਮੇਸ਼ਾ ਨੇ ਇੱਕ ਮੋਟੀਵੇਸ਼ਨ ਮਿਲ ਗਈ ਹੈ ਕਿ ਲਾਈਫ 'ਚ ਹਮੇਸ਼ਾ ਸਕਸੈਸ ਜਿਹੜਾ ਵੀ ਬੰਦਾ ਸਕਸੈਸਫੁਲ ਹੁੰਦਾ ਹੈ ਉਹਦੇ ਪਿੱਛੇ ਉਹਦਾ ਬਹੁਤ ਜ਼ਿਆਦਾ ਹਾਰਡਵਰਕ ਹੁੰਦਾ ਹੈ ਐਂਡ ਉਹਨਾਂ ਦੀ ਸਕਸੈਸ ਸਟੋਰੀਜ਼ ਸੁਣ ਕੇ ਆਪਾਂ ਅੱਜ ਬਹੁਤ ਮੋਟੀਵੇਟ ਹੋਏ ਆਂ ਐਂਡ ਮੈਂ ਉਮੀਦ ਕਰਦੀ ਆਂ ਕਿ ਇਨ ਫਿਊਚਰ ਆਪਾਂ ਵੀ ਇਸੇ ਤਰ੍ਹਾਂ ਹਾਰਡਵਰਕ ਕਰਕੇ ਇਨਾਂ ਪੋਜੀਸ਼ਨਸ ਤੇ ਪਹੁੰਚਾਂਗੇ ਥੈਂਕ ਯੂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਨਾਮ ਗੁਰਨੀਮਰਤ ਕੌਰ ਹੈ ਮੈਂ ਆਪਣੀ 12th ਕਲਾਸ ਡੀਵੀ ਸੀਨੀਅਰਸ ਕੈਂਬਰੀ ਸਕੂਲ ਕਾ ਦੀਆਂ ਤੋਂ ਕੰਪਲੀਟ ਕੀਤੀ ਹੈ ਵਿਦ 98.2 ਪਰਸੈਂਟੇਜ ਤੇ ko ਤੋਂ ਪਹਿਲਾਂ ਸੀਸੀ ਸਰ ਦਾ ਬਹੁਤ थैंकफुल ਕਰਨਾ ਚਾਹਾਂਗੀ ਉਹਨਾਂ ਨੇ ਸਾਨੂੰ ਇੰਨੀ ਵਧੀਆ ਅਪਰਚੂਨਿਟੀ ਦਿੱਤੀ ਕਿ ਅਸੀਂ ਵੱਖ-ਵੱਖ ਅੱਜ ਜਗਾਵਾਂ ਤੇ ਗਏ ਸਾਨੂੰ ਪਤਾ ਲੱਗਿਆ ਕਿਦਾਂ ਸਿਸਟਮ ਵਰਕ ਕਰਦਾ ਆ ਸਭ ਤੋਂ ਪਹਿਲਾਂ ਸੀ ਡੀਸੀ ਸਰ ਦੇ ਘਰ ਗਏ ਉਹਨਾਂ ਨਾਲ ਬ੍ਰੈਕਫਾਸਟ ਕੀਤਾ ਫਿਰ ਅਸੀਂ ਇੱਥੇ ਆਏ ਇੱਥੇ ਸਾਨੂੰ ਉਸ ਸੇਵਾ ਕੇਂਦਰ ਚ ਦੱਸਿਆ ਗਿਆ ਸਾਰਾ ਕੁਝ ਕਿਦਾਂ ਕੀ ਕੀ ਹੁੰਦਾ ਆ ਫਿਰ ਆਪਾਂ ਫਰਥ ਕੇਂਦਰ ਗਏ ਉੱਥੇ ਵੀ ਸਾਨੂੰ ਸਾਰਾ ਕੁਝ ਦੱਸਿਆ ਕਿਦਾਂ ਸਿਸਟਮ ਵਰਕ ਕਰਦਾ ਆ ਫਿਰ ਅਸੀਂ ਐਸਟੀਐਮ ਸਰ ਨੂੰ ਵੀ ਮਿਲੇ ਉਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਮੋਟੀਵੇਸ਼ਨ ਦਿੱਤੀ ਫਿਰ ਅਸੀਂ ਐਸਐਸਪੀ ਸਰ ਨਾਲ ਤੇ ਐਸਪੀ ਸਰ ਨਾਲ ਮਿਲੇ ਉਹਨਾਂ ਨੇ ਆਪਣੀ ਸਟੋਰੀ ਸ਼ੇਅਰ ਕੀਤੀ ਸਾਨੂੰ ਮੋਟੀਵੇਸ਼ਨ ਦਿੱਤੀ ਕਿ ਤੁਸੀਂ ਆਪਣੇ ਆਪ 'ਚ ਵਿਸ਼ਵਾਸ ਰੱਖਣਾ ਚਾਹੀਦਾ ਬਲੀਫ ਇਨ ਯੋਰself ਤੁਸੀਂ ਆਪਣੇ ਮੁਕਾਮ ਪਾਣਾ ਚਾਹੋਗੇ ਹੈਨਾ ਤੇ ਫਿਰ ਉਹਨਾਂ ਨੇ ਆਪਣੀ ਬਹੁਤ ਵਧੀਆ ਸਟੋਰੀ ਦੱਸੀ ਤੇ ਫਿਰ ਅਸੀਂ ਆਬੀਐਸਐਫ 'ਚ ਗਏ ਉੱਥੇ ਵੀ ਉਹਨਾਂ ਨੇ ਸਾਨੂੰ ਬਹੁਤ ਵਧੀਆ ਦੱਸਿਆ ਕਿ ਜਿਵੇਂ ਹੁਣ ਇੰਡੀਆ ਪਾਕਿਸਤਾਨ ਦੀ ਜਿਹੜੀ ਲੜਾਈ ਹੋਈ ਸੀ ਉੱਥੇ ਕਿੱਦਾਂ ਅਸੀਂ ਵਰਕ ਕੀਤਾ ਕਿੱਦਾਂ ਸਾਰਾ ਕੁਝ ਟੈਕਲ ਕੀਤਾ ਕਿੱਦਾਂ ਸਾਰਾ ਕੁਝ ਨੇ ਸਾਨੂੰ ਦੱਸਿਆ ਫਿਰ ਅਸੀਂ ਲਾਸਟ ਤੇ ਐਸਟੀਐਮ ਸਰ ਕੁਏ ਦਿਨਾਨਗਰ ਉਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਮੋਟੀਵੇਸ਼ਨ ਦਿੱਤੀ ਕਿ ਕਿੱਦਾਂ ਮੈਂ 29 ਇਅਰ ਛੋਟੀ ਜੀ ਏਜ ਤੇ ਮੈਂ ਕਲੀਅਰ ਕੀਤਾ ਤੇ ਤੁਸੀਂ ਵੀ ਇਹ ਕਰ ਸਕਦੇ ਹੋ ਕੋਈ ਵੱਡੀ ਗੱਲ ਨਹੀਂ ਆ ਬਸ ਤੁਸੀਂ ਮਿਹਨਤ ਕਰਨੀ ਆ ਹੋਰ ਬਸ ਤੁਸੀਂ 20 ਸਾਲ ਜਿਹੜੇ ਆ ਪੂਰੀ ਆਪਣੀ ਮਿਹਨਤ ਕਰ ਲਓ ਫਿਰ ਬਾਅਦ ਤੁਸੀਂ ਆਪਣਾ ਜਿਹੜਾ ਆ ਤੁਹਾਡੀ ਲਾਈਫ ਪੂਰੀ ਸੈੱਟ ਹੋ ਜੇਗੀ ਪਰਫੈਕਟ ਹੋ ਜੂਗੀ ਮੇਰਾ ਨਾਮ ਕੋ ਰੰਜਨ ਸਿੰਘ ਹੈ ਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਰ 16 ਤੋਂ ਪੜਿਆ ਮੈਂ 12th ਕੰਪਲੀਟ ਕੀਤੀ ਆ ਤੇ ਮੇਰੇ 97.4% ਨੰਬਰ ਆਏ ਨੇ ਤੇ ਮੈਰਿਟ ਲਿਸਟ ਚ ਆਇਆ ਮੈਂ ਅ ਅੱਜ ਬਹੁਤ ਕੁਝ ਸਿੱਖਣ ਨੂੰ ਮਿਲਿਆ ਅ ਜਬ ਬਹੁਤ ਥਾਵਾਂ ਤੇ ਗਏ ਡੀਸੀ ਆਫਿਸ ਗਏ ਆਪਾਂ ਪਹਿਲਾਂ ਦੇ ਉਧਰ ਆਪਾਂ ਬ੍ਰੇਕਫਾਸਟ ਕੀਤਾ ਤੇ ਡੀਸੀ ਸਰ ਨੇ ਪਹਿਲਾਂ ਉਹਨਾਂ ਨੇ ਫਰੋਲ ਵਗੈਰਾ ਸਰਵ ਕੀਤਾ ਫਿਰ ਆਪਾਂ ਖਾਣਾ ਵੀ ਖਾਦਾ ਸੀ ਤੇ ਫਿਰ ਆਪਾਂ ਮਤਲਬ ਉਹਨਾਂ ਦੇ ਸੇਵਾ ਕੇਂਦਰ ਗਏ ਤੇ ਡੀਸੀ ਆਫਿਸ ਗਏ ਅ ਉੱਥੇ ਬਹੁਤ ਕੁਝ ਵੇਖਣ ਨੂੰ ਮਿਲਿਆ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਫਿਰ ਆਪਾਂ ਮੇਨ ਐਸਐਸਪੀ ਸਰ ਨੂੰ ਮਿਲੇ ਉੱਤਰ ਉਹਨੇ ਬਹੁਤ ਮੋਟੀਵੇਟ ਕੀਤਾ ਸਾਨੂੰ ਉਹਨੇ ਦੱਸਿਆ ਸੀ ਕਿ 6 ਅਟੈਂਪਟ ਉਹਨਾਂ ਨੇ ਕੀਤੇ ਫਿਰ ਉਹਨਾਂ ਦਾ ਮਤਲਬ ਯੂਪੀਐਸਸੀ ਕ੍ਰੈਕ ਕੀਤਾ ਸੀ ਉਹਨਾਂ ਨੇ ਤੇ ਉਹਨਾਂ ਕੋਲ ਬਹੁਤ ਮੋਟੀਵੇਸ਼ਨ ਮਿਲੀ ਤੇ ਬਾਕੀ ਮੇਨ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸੈਲਫ ਮੋਟੀਵੇਸ਼ਨ ਹੋਣੀ ਚਾਹੀਦੀ ਤੁਹਾਡੇ ਫਿਰ ਮਤਲਬ ਤੁਸੀਂ ਸਕਸੈਸਫੁਲ ਹੋ ਸਰ ਜੀ ਲਾਈਫ 'ਚ ਅ ਸਡੀਐਮ ਸਰ ਨੂੰ ਮਿਲੇ ਦਿਨੋਂ ਨਗਰ ਆ ਕਾਫੀ ਯੰਗ ਏਜ ਸੀ ਉਹਨਾਂ ਦੀ ਉਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਸੋ ਮੇਰਾ ਵੀ ਮੋਟਿਵੇ ਇਹੀ ਆ ਕਿ ਮੈਂ ਪੀਸੀਐਸ ਦਾ ਇਗਜ਼ਾਮ ਦਵਾਂ ਸਿਵਲ ਸਰਵਿਸ ਦਾ ਤੇ ਮੈਂ ਨਾ ਡੀਐਸਪੀ ਉਹ ਗੱਲ ਦੀ ਦੇਖਾਂ ਕੋਈ ਤੇ ਬਾਕੀ ਬਹੁਤ ਵਧੀਆ ਲੱਗਾ ਬਹੁਤ ਵਧੀਆ ਐਕਸਪੀਰੀਅੰਸ ਥੈਂਕ ਯੂ